ਕਲਦੀ ਹੂੰ ਉਹ ਆਉਰੀਆ ਆਉਰੀਆ ਥੋੜਾ ਕੈ ਮੋਬਾਈਲ ਆ ਕਿ ਕਰੂੰ ਕੀ ਰੱਖੀ ਨੀ ਬਾਹਰ ਫੁੱਲਿਆ ਖੂਨ ਸ਼ਹੀਦਾਂ ਦਾ ਇੱਕ ਬਿਨ ਮੰਗ ਲਿਆ ਦੇ ਸਭੇ ਪ੍ਰੇਰਿਤ ਕਰਦੇ ਨੇ ਗੁਰੂ ਮਹਾਰਾਜ ਕਿਰਪਾ ਕਰਿਓ ਵੀ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਰੇ ਨੇ ਧੰਨਵਾਦ ਕਰਦਾ ਸੋ ਆਓ ਸੰਗਤ ਜੀ ਮੈਂ ਜਲਦੀ ਨਾਲ ਕਵਤਾ ਸੰਜੀ ਕਰਨ ਲੱਗਾ ਕਿਵੇਂ ਮੇਰੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਆਜੋ ਆਜੋ ਆਦਿ ਕਲਮ ਜੀ ਜੀ ਕੱਲ ਕੁਝ ਨਵੇਂ ਹੋਰ ਸਾਫਤ ਹੋਰ ਨਵੇਂ ਪਾਵਨ ਸੂਪ ਪਤਾ ਲੱਗੇ ਨੇ ਕਿ ਤੁਸੀਂ ਇਹਦਾ ਵੀ ਜਾਣਦੇ ਨਹੀਂ ਹਜੇ ਤੱਕ ਕੋਈ ਸਟਰੰਡ ਇਨਫਰਮੇਸੀ ਨੇ ਸੀ ਕੱਲ ਵਾਲੇ ਦਾ ਜਿਹੜਾ ਅਸੀਂ ਉਹ ਜਦੋਂ ਆ ਕੇ ਉਹ ਕਰਨਗੇ ਉਸ ਤੋਂ ਬਾਅਦ ਫਿਰ ਉਹ ਅਗਲਾ ਕੋਈ ਜੋ ਵੀ ਉਹਨਾਂ ਕੋਲੇ ਕੋਈ ਜਿਹੜੇ ਵੀ ਹਨ ਆਪਣੇ ਐਸਆਈਟੀ ਨੇ ਜਿੰਨਾ ਤੇ ਪਰਚੇ ਕੀਤੇ ਆ ਉਹਨਾਂ ਤੋਂ ਜੇ ਕੋਈ ਇਨਫਰਮੇਸ਼ਨ ਹੋਰ ਮਿਲੂਗੀ ਤਾਂ ਉਹ ਅੱਗੇ ਹੋਰ ਐਸੀ ਬੀਸੀ ਜੀ ਜੀ ਅੱਜ ਸਚਕੰਡ ਜੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਆ ਸਿੰਘ ਸਾਹਿਬ ਜਹੇਦਾਰ ਅਕਾਲ ਤਖਸਦ ਵੱਲੋਂ ਜੋ ਆਦੇਸ਼ ਹੋਏ ਸੀ ਅੱਜ ਦੀ ਤਰੀਕ ਨੂੰ ਮੈਂ ਆਪਣਾ ਪੱਖ ਮੈਂ ਆਪਣਾ ਸਪਸ਼ਟੀਕਰਨ ਜਿਹੜਾ ਉਹ ਸਕੱਤਰੇਤ ਦੇ ਵਿੱਚ ਅkal tak sahab di skatret de vich ਬੇਸ਼ੋਕੀ ਮੈਂ ਆਪਣਾ ਪੱਖ ਰੱਖਾਂ ਉਸੇ ਸਿਲਸਿਲੇ 'ਚ ਅੱਜ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਸਰਬੋੱਚ ਸ਼੍ਰੀ ਹਰਿਖਾਲਤਾਖਸਾਬ ਵਿਖੇ ਨਤਮਸਤਕ ਹੋਏ ਸਿੰਘ ਸਾਹਿਬ ਨੇ ਕਾਫੀ ਵਿਸਤਾਰ ਦੇ ਵਿੱਚ ਜੋ ਵੀ ਉਹਨਾਂ ਦੇ ਕੋਲ ਮੇਰੀਆਂ ਕੋਈ ਸਟੇਟਮੈਂਟਸ ਜਾਂ ਪਿਛਲੇ ਦਿਨਾਂ ਦੇ ਕੋਈ ਸਰਕਾਰ ਨਾਲ ਸੰਬੰਧਿਤ ਕਮਾਕਾਰਾਂ ਦੀ ਕੋਈ ਸ਼ਿਕਾਇਤ ਵਗੈਰਾ ਪਹੁੰਚੀ ਹੋਊਗੀ ਉਹਨਾਂ ਨੇ ਉਹ ਮੇਰੇ ਸਾਹਮਣੇ ਰੱਖੀ ਕਿ ਮੈਂ ਉਹਦੇ ਆਪਣਾ ਪੱਖ ਜਿਹੜਾ ਕੁਝ ਸਪਸ਼ਟ ਕਰਤਾ ਤੇ ਅੱਗੇ ਸਿੰਘ ਸਾਹਿਬ ਨੇ ਨਿਰਦੇਸ਼ ਦਿੱਤੇ ਨੇ ਕਿ ਅਸੀਂ ਪੰਨ ਸਿੰਘ ਸਹਿਬਾਨਾਂ ਦੀ ਕਤਰਤਾ ਕਰਕੇ ਉਸ ਤੋਂ ਬਾਅਦ ਉਹ ਜੋ ਵੀ ਮੇਰੇ ਪੱਖ ਨੇ ਜਾਂ ਮੇਰਾ ਸਪਸ਼ਟਿਕਰਨ ਉਹਦੇ ਬਾਰੇ ਕੋਈ ਅਗਲੇ ਅਗਲੇ ਜਿਹੜਾ ਆਦੇਸ਼ ਦਿੱਤਾ ਜਾਊਗਾ ਤੇ ਬਤੌਰ ਪੰਜਾਬ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਮੁੱਖ ਮੰਤਰੀ ਦੇ ਤੌਰ ਤੇ ਮੇਰੇ ਕੋਲੇ ਜੋ ਕੁਝ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਕੋਈ ਕਮੀਆਂ ਖਾਮੀਆਂ ਦੀ ਕੋਈ ਕੋਈ ਮੇਰੇ ਕੋਲ ਸ਼ਿਕਾਇਤ ਜਾਂ ਕੋਈ ਮੇਰੇ ਕੋਲੇ ਕੋਈ ਛਿਕਵਾ ਜਾਂ ਕੋਈ ਮੰਗੇ ਆਉਂਦੀ ਸੀ ਕਿ ਇਹ ਸਾਡੇ ਵੱਲੋਂ ਇਹਦਾ ਪੱਖ ਜਿਹੜਾ ਰੱਖਿਆ ਜਾਵੇ ਸੋ ਮੈਂ ਸਾਰਾ ਉਹ ਰਿਕਾਰਡ ਸਬੂਤਾਂ ਜਿਹੜੇ ਲਿਖਤੀ ਸਬੂਤ ਜਿਹੜੇ ਮੈਂ ਜਮਾ ਕਰਾਇਆ ਉਹਦੀਆਂ ਕਾਪੀਆਂ ਕੁਝ ਮੇਰੇ ਕੋਲੇ ਵੀ ਨਹੀਂ ਕਿਉਂਕਿ ਮਾਮਲਾ ਬਹੁਤ ਸੈਂਟੀਮੈਂਟਲ ਇਸ ਕਰਕੇ ਮੈਂ ਸਿੰਘ ਸਾਹਿਬ ਨੇ ਯਕੀਨ ਵੀ ਦਵਾਇਆ ਕਿ ਅਸੀਂ ਇਹਨਾਂ ਨੂੰ ਕੱਲੇ-ਕੱਲੇ ਕਾਗਜ਼ ਨੂੰ ਦੇਖਾਂਗੇ ਤੇ ਅੱਗੇ ਫੈਸਲਾ ਲੈਣਾ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਸਾਰਾ ਪ੍ਰਬੰਧ ਜਿਹੜਾ ਹੈ ਸਾਡੇ ਸਿੱਖ ਧਰਮ ਦੇ ਵਿੱਚ ਉਹਨਾਂ ਦੇ ਕੰਟਰੋਲ ਚ ਅਤੇ ਅਕਾਲ ਤਖਤ ਸਾਹਿਬ ਸੁਪਰੀਮ ਕੋਰ ਤੇ ਉਹ ਫੈਸਲਾ ਸਿੰਘ ਸਾਹਿਬ ਨੇ ਲੈਣਾ ਹੈ ਔਰ ਮੈਂ ਇਹ ਗੱਲ ਵੀ ਸਪਸ਼ਟ ਕੀਤੀ ਹੈ ਕਿ ਜੋ ਪਿਛਲੇ ਦਿਨਾਂ ਚ ਕੁਝ ਸੋਸ਼ਲ ਮੀਡੀਆ ਤੇ ਜਾਂ ਕਿਸਮ ਕਿਸਮ ਦੇ মিডিਏ ਚ ਇਸ ਤਰ੍ਹਾਂ ਦੀਆਂ ਪਰਸਪੈਕਸ਼ਨਾਂ ਜਾਂ ਨੈਰੇਟਿਵਸ ਬਣਾਏ ਜਾ ਰਹੇ ਸੀ ਕਿ ਸ਼ਾਇਦ ਭਗਵਾਨ ਤਮਨ ਅਕਾਲ ਤਖਸਬ ਨੂੰ ਚੈਲੰਜ ਕਰ ਰਹੇ ਇਸ ਤਰ੍ਹਾਂ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਨਾ ਹੀ ਮੇਰੀ ਕੋਈ ਹਿੰਮਤ ਨਾ ਮੇਰੀ ਕੋਈ ਔਕਾਤ ਕਿ ਮੈਂ ਅਕਾਲ ਤਖਸਬ ਦੀ ਸਰਮੁੱਚਤਾ ਨੂੰ ਕਿਸੇ ਵੀ ਵਕਤੋਂ ਮੈਂ ਕੋਈ ਚੈਲੰਜ ਕਰਾਂ ਜਾਂ ਕੋਈ ਮੱਥਾ ਲਾਉਣ ਵਾਲੀ ਗੱਲ ਜਿਵੇਂ ਕੋਈਆਂ ਨੇ ਮੱਥਾ ਲਾ ਲਿਆ ਜੀ ਉਹ ਇਸ ਤਰ੍ਹਾਂ ਦਾ ਕੋਈ ਮੈ ਸਿੰਘ ਸਾਹਿਬ ਨੂੰ ਕਿਹਾ ਜੀ ਮੇਰੇ ਵੱਲੋਂ ਕੋਈ ਨੀਅਤ ਮੇਰੀ ਇਦਾਂ ਦੀ ਨਹੀਂ ਮੈਂ ਸੋਚ ਹੀ ਨਹੀਂ ਸਕਦਾ ਅਸੀਂ ਤਾਂ ਪਿੰਡ ਦੇ ਵਿਚਾਲੇ ਵੀ ਜੇ ਨਿਸ਼ਾਨ ਸਾਹਿਬ ਲੱਗਿਆ ਹੋਵੇ ਤੇ ਸਾਨੂੰ ਸੜਕ ਤੇ ਜਾਂਦਿਆਂ ਨੂੰ ਨਜ਼ਰ ਆ ਜੇ ਤਾਂ ਵੀ ਮੱਥਾ ਟੇਕਣ ਵਾਲੇ ਬੰਦੇ ਆ ਤੇ ਪ੍ਰਮਾਤਮਾ ਦੇ ਇਸ ਵੱਲੋਂ ਸ਼ੁਕਰਗੁਜ਼ਾਰ ਹਾਂ ਕਿ ਐਡੀ ਵੱਡੀ ਸੇਵਾ ਸਾਨੂੰ ਪੰਜਾਬ ਦੀ ਪ੍ਰਮਾਤਮਾ ਨੇ ਬਖਸ਼ੀ ਹੈ ਰਮਾਤਮਾ ਸਮੱਤ ਬਖਸ਼ੇ ਸਾਨੂੰ ਬਲ ਬਖਸ਼ੇ ਕਿ ਅਸੀਂ ਆਪਣੇ ਪ੍ਰਦੇਸ਼ ਨੂੰ ਆਪਣੇ ਸੂਬੇ ਨੂੰ ਆਪਣੇ ਪੰਜਾਬ ਦੇ ਲੋਕਾਂ ਨੂੰ ਤਰੱਕੀਆਂ ਦੇ ਸਕੀਏ ਸਹੂਲਤਾਂ ਦੇ ਸਕੀਏ ਸੁੱਖ ਸ਼ਾਂਤੀ ਦੀ ਤੇ ਸਿੰਘ ਸਾਹਿਬ ਨੇ ਕਿਹਾ ਕਿ ਸਾਡੇ ਕੋਲੇ ਤੁਹਾਡਾ ਪੱਥ ਪਹੁੰਚ ਗਿਆ ਤੇ ਜੋ ਵੀ ਅਗਲੇ ਨਿਰਦੇਸ਼ ਜਾਂ ਜੋ ਵੀ ਫੈਸਲੇ ਜਿਹੜੇ ਹੋਣਗੇ ਉਹ ਉਹਦੇ ਤੁਹਾਨੂੰ ਆਗਾਹ ਕਰ ਦਿੱਤਾ ਜਾਊਗਾ ਤੇ ਇਹਦੇ ਵਿੱਚ ਮੈਨੂੰ ਬੜਾ ਸਕੂਨ ਤੇ ਸੰਤੁਸ਼ਟੀ ਹੋਈ ਹੈ ਇਸ ਗੱਲ ਦੀ ਕਿ ਮੈਂ ਬਹੁਤ ਸਾਰੇ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਜਿਹੜੀਆਂ ਉਹਨਾਂ ਭਾਵਨਾਵਾਂ ਨੂੰ ਚਾਹੇ ਕਾਗਜ਼ੀ ਰੂਪ 'ਚ ਚਾਹੇ ਆਪਣੇ ਸਪਸ਼ਟੀਕਰਨ ਦੇ ਰੂਪ 'ਚ ਮੈਂ ਸਿੰਘ ਸਾਹਿਬ ਦੇ ਅੱਗੇ ਪੇਸ਼ ਕੀਤਾ ਜਿਹਨੂੰ ਕਿ ਸਾਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਤੇ ਜਿੱਥੋਂ ਦੇ ਫੈਸਲੇ ਜਿਹੜੇ ਨੇ ਉਹ ਸਰਵ ਪ੍ਰਵਾਨਿਤ ਨੇ ਤੇ ਮੈਂ ਆਪਣਾ ਪੱਖ ਪੇਸ਼ ਕਰਤਾ ਸਿੰਘ ਸਾਹਿਬ ਨੇ ਜੋ ਵੀ ਫੈਸਲੇ ਲੈਣੇ ਨੇ ਉਹ ਸਿਰਮੱਥ ਸਤਿ ਸ਼੍ਰੀ ਅਕਾਲ ਨੇ ਵੀਡੀਓ ਦੀ ਵੀ ਗੱਲ ਕੀਤੀ ਸੀ ਜੀ ਜੋ 5 ਤਰੀਕ ਨੂੰ ਤੁਹਾਨੂੰ ਪੇਸ਼ ਹੋਣ ਲਿਖਿਆ ਸੀ ਇੱਕ ਵੀਡੀਓ ਸੀ ਜਿਹੜੀ ਵਾਇਰਲ ਹੋ ਰਹੀ ਸੀ ਉਹਦਾ ਵੀ ਸਪਸ਼ਟੀਕਰਨ ਦਿੱਤਾ ਜੀ ਹਾਂਜੀ ਉਹ ਵੀਡੀਓ ਨਕਲੀ ਹੈ ਜੀ ਮੈਂ ਸਿੰਘ ਸਾਹਿਬ ਨੂੰ ਦੱਸਦਾ ਕਿ ਕਿਸੇ ਵੀ ਪੱਖ ਤੋਂ ਇਸ ਵੀਡੀਓ ਨੂੰ ਆਪਾਂ ਇਸ ਵੀਡੀਓ ਦੇ ਆਧਾਰ ਤੇ ਕੋਈ ਸਪਸ਼ਟੀਕਰਨ ਕਾ ਦੇਈ ਜੀ ਹੈ ਜਿਹੜੀ ਚੀਜ਼ ਨਕਲੀ ਹੈ ਜੀ ਜਿਹਦੇ ਤੋਂ ਮੈਂ ਹੈ ਹੀ ਨਹੀਂ ਜੋ ਅੱਜ ਕੱਲ ਇਹ ਆਈ ਦਾ ਜ਼ਮਾਨਾ ਜੋ ਮਰਜ਼ੀ ਬਣਾ ਲਓ ਕਿਸੇ ਦਾ ਵੀ ਬਣਾ ਲੈਣਗੇ ਤੇ ਉਦੀ ਵਾਰੀ ਮੈਂ ਦੱਸਦਾ ਕਿ ਉਹ ਨਕਲੀ ਹੈ ਜਿੱਥੋਂ ਮਰਜੀ ਸਿੰਘ ਸਾਹਿਬ ਕਹਿਣ ਜਿਹੜੀ ਮਰਜੀ ਫਰੈਂਸਿਕ ਲੈਬ ਦੇ ਵਿੱਚ ਜਾ ਕੇ ਉਹਦੀ ਜਾਂਚ ਕਰਾ ਸਕਦੇ ਨੇ ਤੇ ਉਹ ਵੀਡੀਓ ਬਿਲਕੁਲ ਨਕਲੀ ਹੈ ਜੀ ਉਹਦੇ ਵਿੱਚ ਮੈਂ ਹੈ ਹੀ ਨਹੀਂ ਤੇ ਨਾ ਹੀ ਇੰਟੀਰੀਅਰ ਘਰ ਵਾਲਾ ਕੋਈ ਦਾ ਕੋਈ ਹੋਰ ਇਦਾਂ ਦਾ ਬਸੇ ਫਰੈਂਸਿਕ ਜਾਂਚ ਤੋਂ ਪਹਿਲਾਂ ਜੀ ਆਪਾਂ ਨੇਕੜਾਈ ਨਾਲ ਅੱਖ ਨੰਗੀ ਅੱਖ ਨਾਲ ਵੀ ਦੇਖੀਏ ਤਾਂ ਵੀ ਮਤਲਬ ਉਹ ਨਕਲੀ ਹੀ ਲੱਗਦੀ ਹੈ ਫਤਹਿ ਲੱਗਦਾ ਸੋ ਮੈਂ ਇਹ ਦੱਸਦਾ ਜੀ ਕਿ ਤੁਸੀਂ ਜਿੱਥੇ ਕਹੋਗੇ ਦੇਸ਼ ਦੀ ਜਿਹੜੀ ਮਰਜ਼ੀ ਲੈਬ ਜਿਹੜੀ ਹੈ ਫਰੈਂਸਿਕ ਉਹਦੇ ਦੀ ਜਾਂਚ ਕਰਾ ਲਓ ਤੇ ਉਹ ਨਕਲੀ ਹੈ ਮੈਂ ਨਕਲੀ ਵਾ ਵਸਪਸ਼ਟੀਕਰਨ ਦੇਈਏ। ਇਹ ਮਾਮਲੇ ਦੇ ਵਿੱਚ ਭਾਈਕੇ ਗੁਰਦੁਆਰਾ ਕਮੇਟੀ ਕਹਿੰਦੀ ਹੈ ਜੀ ਸਾਡੇ ਕੋਲ ਕੋਈ ਸਰੂਪ ਨਹੀਂ ਹੈ ਉਸ ਦੇ ਉੱਪਰ ਕੀ ਕਹੋਗੇ 128 ਰੁਪਏ ਵਾਲੇ ਮਾਮਲੇ ਦੇ। ਦੇਖੋ 269 ਵਾਲੇ ਮੈਂ ਸਿੰਘ ਸਾਹਿਬ ਨੂੰ ਇਹ ਗੱਲ ਵੀ ਕਹੀ ਹੈ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਨਿਰਦੇਸ਼ ਵੀ ਚਾਹੀਦਾ ਹੈ ਕਿ ਆਨੰਦ ਘਰਤ ਜਿਹੜੇ ਗੁਰੂ ਸਾਹਿਬ ਦੇ ਸਰੂਪ ਨੇ ਜਾ 328 ਦੇ ਵਿੱਚੋਂ ਕਿਹੜੇ-ਕਿਹੜੇ ਜਾਂ ਉਹਨਾਂ ਦੇ ਜੇ ਸਾਨੂੰ ਹਾਲਾਂਕਿ ਸਿੰਘ ਸਾਹਿਬ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਨੂੰ ਕਿਉਂ ਸਾਰਾ ਰਿਕਾਰਡ ਦੇ ਦੇ ਹਰ ਗੁਰੂਕ੍ਰੰਥ ਸਾਹਿਬ ਜਿਦੀ ਜਿਹੜੇ ਸਰੂਪ ਹੈ ਉਹਦਾ ਇੱਕ ਪਾਸਪੋਰਟ ਹੁੰਦਾ ਧਾਰਮਿਕ ਪਾਸਪੋਰਟ ਕੇ ਤੇ ਉਹ ਸਾਨੂੰ ਜੇ ਮਿਲ ਜਾਂਦਾ ਸੀ ਜਿਹੜੇ ਵੀ ਸਾਨੂੰ ਕਿਤੋਂ ਕੋਈ ਸਰੂਪ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਮਿਲਦਾ ਜਾਂ ਪ੍ਰਬੰਧਕਾਂ ਕੋਲੇ ਪਰਚੀ ਹੈ ਨਹੀਂ ਜਾਂ ਫਿਰ ਸ਼ਰਮਣੀ ਕਮੇਟੀ ਕੋਲੇ ਉਹਦਾ ਕੋਈ ਰਿਪੋਰਟ ਹੈ ਨਹੀਂ ਤਾਂ ਉਹ ਪਾਸਪੋਰਟ ਜਿਹੜਾ ਉਹ ਮੈਚ ਕਰਕੇ ਜਾਂ ਇਹਨੂੰ ਪੁੱਛ ਕੇ ਅਸੀਂ ਇਹਨਾਂ ਤੱਕ ਇਨਫਾਰਮੇਸ਼ਨ ਪਹੁੰਚਾ ਸਕਦੇ ਹਾਂ ਉਹਦੇ ਵਿੱਚ ਜਿਹੜੀ ਸਾਡੀ ਅਥਾਰਟੀ ਹੈ ਉਹ ਸਿਰਫ ਇੱਥੋਂ ਤੱਕ ਹੈ ਕਿ ਅਸੀਂ ਜਿੱਥੇ ਵੀ ਸਾਨੂੰ ਇਹ ਪਤਾ ਲੱਗੇ ਤੇ ਅਸੀਂ ਉਹਨਾਂ ਨੂੰ ਪੁੱਛ ਲੈਨੇ ਆਂ ਅਸੀਂ ਕੋਈ ਕੇਸ ਦਰਜ ਨਹੀਂ ਕਰ ਰਹੇ ਅਸੀਂ ਕੋਈ ਕਿਸੇ ਨੂੰ ਰੋਕ ਨਹੀਂ ਰਹੇ ਜਿਹੜਾ ਕਿਸੇ ਵੀ ਕਿਸਮ ਦੀ ਧਾਰਮਿਕ ਐਕਟੀਵਿਟੀ ਤੋਂ ਅਸੀਂ ਸਿਰਫ ਇਹ ਕਹਿੰਨੇ ਕਿ ਇਹ ਦੇਖ ਲਓ ਜੀ ਅਸੀਂ ਉਹ ਜਿਹੜਾ ਕੱਲ ਵਾਲਾ ਹੈਗਾ ਉਹਦੇ ਬਸਤੇ ਵੀ ਐਸਜੀਪੀਸੀ ਨਾਲ ਹੀ ਸੰਪਰਕ ਕਰ ਰਹੇ ਹਾਂ ਕਿ ਇਹਨਾਂ ਕੋਲੇ ਪਰਚੀਆਂ ਇੰਨੀਆਂ ਦੀਆਂ ਹੈਗੀਆਂ ਨੇ ਐਨਐਚਓ ਵੀ ਉਹਨਾਂ ਕੋਲੇ ਜਿਹੜੇ ਦੋ ਗੁਰਦੁਆਰਾ ਸਾਹਿਬ ਨੂੰ ਅਲੋਟ ਹੋਈਆਂ ਨੇ ਇੱਥੋਂ 8 1 2019 ਨੂੰ ਵੀ ਬਾਕੀ 139 ਦਾ ਉਹਨਾਂ ਕੋਲੇ ਕੋਈ ਰਿਕਾਰਡ ਨਹੀਂ ਉਹਨੇ ਲਿਖ ਕੇ ਦਿੱਤਾ ਹੈ ਕਮੇਟੀ ਨੇ ਸਟੇਟਮੈਂਟ ਦਿੱਤੀ ਹੈ ਤੇ ਵੀ ਜੇ ਤੁਸੀਂ ਉੱਥੇ ਜਾ ਕੇ ਉਹ ਚੈੱਕ ਕਰ ਸਕਦੇ ਹੋ ਤਾਂ ਸਾਨੂੰ ਜਿਹੜੇ ਗਾਹਾਂ ਨਿਰਦੇਸ਼ ਤੁਸੀਂ ਦੇਣੇ ਨੇ ਹਾਂਜੀ ਇਹ ਰਹਿਣੇ ਚਾਹੀਦੇ ਕੀ ਮਾਨ ਰਹਿਤ ਮਰਿਆਦਾ ਦਾ ਪਾਲਨ ਹੋ ਰਿਹਾ ਉੱਥੇ ਜੇ ਸ਼੍ਰੋਣੀ ਕਮੇਟੀ ਸਾਨੂੰ ਓਕੇ ਕਹਿੰਦੀ ਹੈ ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਕਿ ਉਹ ਉੱਥੇ ਰਹਿਣ ਜਾਓ ਇਹਨਾਂ ਨੇ ਇੱਥੇ ਲੈ ਕੇ ਆਉਣੇ ਆ ਰਹਿਤ ਮਰਿਆਦਾ ਸਹਿਤ ਇਹਦੇ ਵਿੱਚ ਅਸੀਂ ਸਿਰਫ ਇੱਥੋਂ ਤੱਕ ਆ ਕਿ ਅਸੀਂ ਉਹ ਕਮੇਟੀ ਜਿਹੜੀ ਹੈ ਉਹ ਅਣਅਧਿਕਾਰਿਤ ਜਾਂ ਇਹੋ ਜਿਹੇ ਗੁਰੂ ਸਾਹਿਬ ਦੇ ਰੂਪ ਜਿਹੜੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ ਉਹਨੂੰ ਲੱਭਣ ਤੱਕ ਇਹ ਸਾਫ਼ ਹੋ ਗਿਆ ਐਫਐਟ ਦੀ ਜਿਹੜੀ ਕਹੇ ਸੀਗੀ ਉਸ ਤੋਂ ਵੀ ਕਹਿ ਰਹੇ ਸਨ ਸਵਾਲ ਇਹ ਚੱਕੇਗੇ ਕਿ ਸਰੂਪ ਜਿੱਦ ਦੀ ਪਾਲੀ ਦੀ ਐਸਐਟ ਬਣੀ ਸੀ ਉਸ ਤੇ ਵੀ ਸਵਾਲ ਚੱਕੇਗੇ ਕਿ ਪਰ ਜੇਕਰ ਹੁਣ ਸਰੂਪ ਲੱਭੇ ਨੇ ਕੁਝ ਜੇ ਉਹ ਜਿਹੜਾ ਸਰੂਪ ਐਸੇ ਕਿ ਮਿਲੇ ਨੇ ਉਸ ਤੋਂ ਬਾਅਦ ਕੁਝ ਪ੍ਰਕਿਰਿਆ ਜਿਹੜੀ ਹੈ ਇਨਸਤਸਾਹ ਸਾਹਿਬ ਕਹੀ ਉਹ ਵਰਤਦੇ ਨਹੀਂ ਇਸ ਇਸ ਮਾਮਲੇ ਚਾਹੀਏ ਕੁਝ ਕਿਉਂਕਿ ਇਹ ਜਾਣਕਾਰੀ ਜਾਂਚ ਚਾਰੀ ਜਾਂਚ ਚਾਰੀ ਜਾ ਰਹੀ ਹੈ ਅਜੇ ਤਾਂ ਹੋਰ ਵੀ ਸ਼ਾਇਦ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਆ ਜਾਏ ਤਾਂ ਸੀ ਅਕਾਲ ਤਖਤ ਸਾਹਿਬ ਨਾਲ ਜੇ ਸ਼੍ਰੋਮਣੀ ਕਮੇਟੀ ਨਾਲ ਸਾਂਝੀ ਕਰਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਨਾਲ ਕੋਈ ਇਹ ਨਾ ਹੋਵੇ ਕਿ ਕਿਸੇ ਕੋਲੇ ਸਰੂਪ ਕਿਉਂਕਿ ਸਿੰਘ ਸਾਹਿਬ ਨੇ ਅੱਜ ਇਹ ਵੀ ਇੱਕ ਦੱਸਿਆ ਕਿ 1977 ਤੋਂ ਲੈ ਕੇ 1998 ਤੱਕ ਜਿਹੜੇ ਗੁਰੂ ਸਾਹਿਬ ਦੇ ਸਰੂਪ ਸੀਗੇ ਉਹ ਇਦਾਂ ਹੀ ਪੰਚਾਇਤਾਂ ਆਉਂਦੀਆਂ ਸੀ ਤੇ ਖਰੀਦ ਕੇ ਇੱਥੋਂ ਲੈ ਜਾਂਦੇ ਸੀਗੇ ਬਹੁਤ ਸਾਰੀਆਂ ਪ੍ਰਿੰਟਿੰਗ ਪ੍ਰੈਸ ਐਦਾਂ ਦੀਆਂ ਸੀ ਜਿਹੜੀਆਂ ਸਾਫ ਦੀ ਸੀ ਕਿਤੇ ਉਹ ਨਾ ਹੋਣ ਉਹ ਹਾਂ ਅਜੀ ਗਾਜੀ ਇਸੇ ਵਾਸਤੇ ਤੁਹਾਡੀ ਸੀ ਸਹਾਇਤਾ ਹਰਪ ਚਾਹੁੰਦੇ ਆ ਕਿ ਜੋ ਜਿਹੜੇ ਤੁਹਾਡੇ ਰਿਕਾਰਡਸ ਨੇ ਉਹ ਸੰਦਾ ਦੋ ਜੋ ਰਿਕਾਰਡ ਵਾਲੇ ਜਿਹੜੇ ਨੇ ਉਹ ਉੱਥੇ ਹੈਗੇ ਨਹੀਂ ਤਾਂ ਫਿਰ ਤਾਂ ਕੋਈ ਸਾਨੂੰ ਕੋਈ ਜੇ ਉਹਨਾਂ ਕੋਲ ਤੁਹਾਡੇ ਰਿਕਾਰਡ ਚ ਵੀ ਨਹੀਂ ਹੈਗੇ ਉਹਨਾਂ ਕੋਲੇ ਵੀ ਕੀ ਹੈ ਨਹੀਂ ਤੇ ਕਦੋਂ ਉਹਨਾਂ ਨੇ ਲਿਆਂਦੇ ਨੇ ਫਿਰ ਉਹ ਉਹਦੇ ਤੁਸੀਂ ਜੋ ਵੀ ਧਾਰਮਿਕ ਤੌਰ ਤੇ ਐ ਐਕਸ਼ਨ ਲੈਣਾ ਹੈ ਜਾਂ ਕੋਈ ਜੋ ਵੀ ਫੈਸਲਾ ਲੈਣਾ ਉਹ ਤੁਸੀਂ ਕਰਨਾ ਹੈ ਤਾਂ ਪਰੇਸ਼ਾਨ ਹੋ ਹਾਂਜੀ ਮੈਂ ਆਪਣਾ ਸਾਰਾ ਉਹਨਾਂ ਨੇ ਮੈਨੂੰ ਇਕੱਲੀ-ਇਕੱਲੀ ਜਿਹੜੀ ਵੀ ਉਹਨਾਂ ਨੇ ਮੈਥੋਂ ਪੁੱਛਿਆ ਮੈਂ ਇਕੱਲੇ-ਕੱਲੇ ਡਿਟੇਲ ਦੇ ਵਿੱਚ ਮੈਨੂੰ ਵੀ ਮੌਕਾ ਦਿੱਤਾ ਉਹਨਾਂ ਨੇ ਡਿਟੇਲ ਦੇ ਵਿੱਚ ਮੈਂ ਬੋਲਿਆ ਔਰ ਕਿਉਂਕਿ ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ ਮੈਂ ਜੋ-ਜੋ ਮੇਰੇ ਕੋਲੇ ਜੋ ਉਹਨਾਂ ਨੇ ਪੁੱਛਿਆ ਮੈਂ ਉਹਨਾਂ ਦਾ ਨਾਤੇ ਨਾ ਜਵਾਬ ਦਿੰਦਾ ਰਿਹਾ ਕੁਝ ਸਰਕਾਰ ਦੀਆਂ ਜਿਵੇਂ ਰਹਿਤ ਮਰਿਆਦਾ ਦਾ ਜਿਹੜਾ ਗੁਰਦੁਆਰੇ ਵੀ ਉਹਨੇ ਮੈਨੂੰ ਪੁੱਛਿਆ ਤੇ ਜੋ ਚੀਜ਼ ਮੇਰੇ ਕੋਲ ਜਾਣਕਾਰੀ ਸੀ ਮੈਂ ਉਹ ਦੱਸਤੀ ਜਿਹਦੀ ਮੈਨੂੰ ਜਾਣਕਾਰੀ ਨਹੀਂ ਸੀ ਮੈਂ ਉਹ ਦੱਸਦਾ ਕਿ ਮੈਂ ਇਹਨੂੰ ਇਹਦੀ ਜਾਣਕਾਰੀ ਆ। ਕੁਝ ਕਿਤਾਬਾਂ ਵੀ ਤੁਹਾਨੂੰ ਦਿੱਤੇ ਨੇ ਸਿੰਘ ਸਾਹਿਬ ਵੱਲੋਂ ਰਹਿਤ ਮਰਿਆਦਾ ਦਾ ਹੈਗਾ ਜੀ ਇੱਕ ਤਾਂ ਇੱਕ ਗੁਰਦੁਆਰਾ ਐਕਟ ਹੈਗਾ ਜੀ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਬਕਾ ਤਾਬ ਰੱਖਿਆ ਜਾਂਦਾ ਜਿਹੜਾ ਜਿਹਦੇ ਵਿੱਚ ਵੀ ਕਿੰਨਾ ਚੜਾਵਾ ਆਇਆ ਕਿੱਥੇ ਲੱਗਿਆ ਕਿ ਉਹ ਸਾਰਾ ਪੀ ਆ ਤਾਂ ਜਿਹੜਾ ਇੱਕ ਪੂਰਾ ਜਿਹੜਾ ਕੁਲਿਤਾ ਲੈ ਕੇ ਆਏ ਹੋ ਜਿਸ ਦੇ ਵਿੱਚ ਪੂਰਾ ਰਿਪੋਰਟ ਕਿਸੇ ਹਸ਼ਟਾ ਤਾ ਰਿਪੋਰਟ ਹੈਗਾ ਇਸ ਦੇ ਉੱਤੇ ਕਿਸ ਤਰੀਕੇ ਨਾਲ ਪ੍ਰतिक੍ਰਿਆ ਨਾ ਆਇਆ ਕੁਛ ਵੀ ਤੁਸੀਂ ਉਹ ਤਾਂ ਹੁਣ ਮੈਂ ਦੇਖੋ ਦੇ ਆਇਆ ਮੈਂ ਪੀਜੀ ਇਹ ਅਕਾਲ ਤੱਕ ਸਭ ਇਨਵੋਲ ਨਹੀਂ ਹੈਗੇ ਇਹਦੇ ਵਿੱਚ ਇਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਲੋਕਾਂ ਦੁਆਰਾ ਚੁਣੇ ਹੋਏ ਬੰਦੇ ਆ ਉਹਨਾਂ ਬਲ ਕੋਈ ਸੰਸਥਾ ਮਾੜੀ ਨਹੀਂ ਹੁੰਦੀ ਉਹ ਜਿਹੜੇ ਚੁਣੇ ਹੋਏ ਬੰਦੇ ਮਾੜੇ ਚੰਗੇ ਨਿਕਲ ਸਕਦੇ ਵੀ ਉਹਨਾਂ ਤੇ ਸਵਾਲ ਉੱਠ ਰਹੇ ਨੇ ਜੀ ਬਾਹਰ ਵੀ ਸਵਾਲ ਉੱਠ ਰਹੇ ਨੇ ਵੀ ਇਹਨਾਂ ਨੂੰ ਰੋਕਣਾ ਵੀ ਆਪਣਾ ਫਰਜ਼ ਹੈ ਤਾਂ ਕਿ ਸਾਡੇ ਐਡੇ ਵੱਡੇ ਕੁਰਬਾਨੀਆਂ ਨਾਲ ਬਣੇ ਹੋਏ ਧਰਮ ਦੀ ਅਸੀਂ ਅਸੀਂ ਵੀ ਰਾਖੀ ਕਰਨਾ ਸਾਡਾ ਫਰਜ਼ ਬਣਦਾ ਸੋ ਇਸ ਕਰਕੇ ਉਹ ਕਹਿੰਦੇ ਅਸੀਂ ਇੱਕ ਇੱਕ ਪੰਨਾ ਤੁਹਾਡਾ ਪੜਾਂਗੇ ਤੇ ਲੈਕਚਰ ਪੂਰਾ ਲਾ ਕੇ ਉਰੇ ਦੇ ਵਿੱਚ ਆ ਜਿਹੜੀਆਂ ਫਾਈਲਾਂ ਨੇ ਆੜੇ ਦੇ ਵਿੱਚ ਇਹਨੇ ਈਡੀ 체 ਨੇ ਸਸੇ 체 ਨੇ ਹਾਈ 체 ਨੇ ਇਸ ਤਰ੍ਹਾਂ ਸਾਰਾ ਦੱਸ ਕੇ ਉਹ ਵੀ ਉਹ ਵੀ ਦੇਖੋ 6 ਮਹੀਨੇ ਦਾ ਸਮਾਂ ਲਿਆ ਸੀ ਉਹ ਪੂਰਾ ਹੋ ਗਿਆ ਜਦ ਤੱਕ ਪੂਰਾ ਹੋ ਗਿਆ ਨਗਰ ਮੀਡੀਕਲ ਹੋਊਗਾ ਸਬਰ ਰੱਖੋ ਜੋ ਉਹਦੇ ਵਿੱਚ ਵੀ ਕਾਨੂੰਨ ਦੇ ਵਿੱਚ ਵੀ ਸਨ ਧਰਮ ਦੇ ਗੁਣੀ ਗਿਆਨੀ ਲੋਕਾਂ ਦੀ ਰਾਏ ਜਿਹੜੀ ਹੈ ਹਰ ਧਰਮ ਦੇ ਗੁਣੀ ਗਿਆਨੀ ਲੋਕਾਂ ਦੀ ਰਾਏ ਜਿਹੜੀ ਹੈ ਉਹਨੂੰ ਕੰਪਾਈਲ ਕਰਕੇ ਇਹ ਜਾਂਦਾ ਕੋਈ ਵੀ ਦੇਸ਼ ਦਾ ਬਿਲਕੁਲ ਬਣਾਉਂਦੇ ਆ ਪਹਿਲਾਂ ਸਟੈਂਡਿੰਗ ਕਮੇਟੀਆਂ ਕੋਲ ਜਾਂਦਾ ਫਿਰ ਪਾਰਲੀਮੈਂਟ ਚ ਜਾਂਦਾ ਫਿਰ ਫਿਰ ਸਟੈਂਡਿੰਗ ਕਮੇਟੀਆਂ ਕੋਲ ਕਈ ਵਾਰੀ ਦੁਬਾਰਾ ਰਿਵੀਜ਼ਨ ਵਾਸਤੇ ਜਾਂਦਾ ਫਿਰ ਪਬਲਿਕ ਤੋਂ ਜਾਂ ਲੋਕਾਂ ਤੋਂ ਉਹਦੇ ਵਿਊ ਲੈ ਜਾਂਦੇ ਨੇ ਫਿਰ ਕਿਤੇ ਜਾ ਕੇ ਕਾਨੂੰਨ ਦਾ ਜਿਹੜਾ ਉਹ ਕਲੌਜ਼ ਬਣਦੇ ਨੇ ਉਹਦੀ ਜਿਹੜੀ ਡਰਾਫਟਿੰਗ ਹੁੰਦੀ ਹੈ ਸੋ ਥੋੜਾ ਟਾਈਮ ਲੱਗ ਜੂਗਾ ਪਰ ਕਾਨੂੰਨ ਇੱਕ ਵਾਰੀ ਬਣਦਾ ਫਿਰ ਬਾਅਦ ਦੇ ਵਿੱਚ ਚੇਂਜ ਕਰਦੇ ਹਰ ਰੋਜ਼ ਜਦ ਚੰਗੇ ਲੱਗਦੇ ਜਦੋਂ ਇੱਕ ਵਾਰੀ ਬਣ ਜੇ ਤਾਂ ਫਿਰ ਲੱਗੇ ਕਿ ਹਾਂ ਇੱਕ ਕਾਨੂੰਨ ਸਖਤ ਬਣਿਆ ਪਰ ਸਖਤ ਕਾਨੂੰਨ ਦੀ ਜਰੂਰਤ ਹੈਗੀ ਹੈ ਕਿੰਨੇ ਟਕਰਾਫ ਜਾਂਦਾ ਹੈ ਫਿਊਚਰ ਸਿੰਘ ਸਾਹਿਬ ਨੇ ਕਿਹਾ ਕਿ ਜੇ ਜਿਹੜੀ ਕੋਈ ਚਾਲ ਪਟਣਾ ਸਿੱਧੀ ਕਰਦੇ ਜਾਂ ਇਹ ਤੋਂ মিডিਆ ਦੇ ਵਿਚੇ ਕਿਸਮ ਦਾ ਟਕਰਾਫ ਨਾ ਬਣੇ ਜਿੱਦ ਵੀ ਕਿਸੇ ਸਮੇਂ ਤੇ ਨਾ ਗਵਰਨਰ ਕਿਤੇ ਨਾ ਕਰਦਾ ਨਹੀਂ ਨਹੀਂ ਆ ਸੀ ਵੀ ਮੈਂ ਵੀ ਪੁੱਛਿਆ ਜੀ ਇਹ ਗੱਲ ਕਿ ਜੇ ਸਾਨੂੰ ਕੋਈ ਅਸੀਂ ਕੋਈ ਗੱਲ ਕਲੀਅਰ ਕਰਨੀ ਹੋਵੇ ਤਾਂ ਸਾਨੂੰ ਕੋਈ ਇਸ ਤਰ੍ਹਾਂ ਦਾ ਪੁਆਇੰਟ ਦੇ ਦਿਓ ਕੰਟੈਕਟ ਪੁਆਇੰਟ ਕਿ ਅਸੀਂ ਉਹਦੇ ਨਾਲ ਗੱਲ ਕਰ ਲਈਏ ਤਾਂ ਕਿ ਕੋਈ ਗਲਤਫਹਿਮੀ ਨਾ ਕ੍ਰੀਏਟ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਅਫਵਾਹਾਂ ਫੈਲਣ ਕੇ ਪਤਾ ਨਹੀਂ ਕੌਣ ਕਿਹਦੇ ਨਾਲ ਟਕਰਾ ਰਿਹਾ ਹੈ ਜਾਂ ਕੌਣ ਕਿਹਦੇ ਨਾਲ ਮੱਥਾ ਲਾ ਰਿਹਾ ਹੈ ਇਸ ਤਰ੍ਹਾਂ ਦਾ ਕੋਈ ਨਹੀਂ ਪਰ ਬਹੁਤ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ ਫਿਰ ਅਕਾਲ ਤਖਤ ਸਾਹਿਬ ਤੋਂ ਤਾਂ ਉੱਪਰ ਕੋਈ ਹੈ ਨਹੀਂ ਮੈਂ ਫੇਰ ਕਹਿਣਾ ਕਿ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਏ ਆ ਮੱਥਾ ਟੇਕਦੇ ਆ ਹਰ ਰੋਜ਼ ਅਰਦਾਸ ਕਰਨ ਵਾਲੇ ਬੰਦੇ ਆ ਹਰ ਰੋਜ਼ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਆ ਤੇ ਬਸ ਪ੍ਰਮਾਤਮਾ ਸਾਡੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ ਔਰ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਉਚਰੀ ਜਾਂਦੀ ਹੈ ਹਰ ਰੋਜ਼ ਲੱਖਾਂ ਸਪੀਕਰਾਂ 'ਚ ਸੋ ਅਸੀਂ ਤਾਂ ਚਾਹੁੰਦੇ ਆ ਕਿ ਸਾਡਾ ਜਿਹੜਾ ਧਰਮ ਹੈ ਸਾਡੀ ਜਿਹੜੀ ਗੁਰਬਾਣੀ ਹੈ ਜਿਹਦੇ ਵਿੱਚ ਜਿਹੜਾ ਗਿਆਨ ਦਾ ਇੱਕ ਸਾਗਰ ਹੈ ਉਹ ਪੂਰੀ ਦੁਨੀਆ 'ਚ ਫੈਲੇ ਸਰ ਟੋਟਲ ਕਿੰਨਾ ਸਪਸ਼ਟੀਕਰਨ ਪੰਨਿਆਂ ਦਾ ਜੀ ਇਹ ਜਿਹੜਾ ਤੁਸੀਂ ਬਿਆਰੇ ਵਿੱਚ ਪਤਾ ਜੀ ਲਗਭਗ 25 ਤੋਂ 30 25 ਤੋਂ 25 ਤੋਂ 30000 ਰੁਪਏ ਜੀ ਜਿਹਦੇ ਵਿੱਚ ਸ਼ਿਕਾਇਤਾਂ ਜਿਹੜੀਆਂ ਜਿਹੜੀਆਂ ਮੇਰੇ ਕੋਲੇ ਆਈਆਂ ਜਾਂ ਮੈਨੂੰ ਕੋਈ ਕੋਈ ਮੈਂ ਦੇਖੋ ਮੇਰੇ ਕੋਲੇ ਬਹੁਤ ਸਾਰੇ ਆਈਆਂ ਮੈਂ ਕਹਿੰਦਾ ਵੀ ਐਦਾਂ ਤਾਂ ਬੋਲਣ ਨਾਲ ਕੁਝ ਨਹੀਂ ਹੁੰਦਾ ਪਹਿਲਾਂ ਮੈਨੂੰ ਉਹਦਾ ਕੋਈ ਲਿਖਤੀ ਰੂਪ ਤਾਂ ਦਿਓ ਨਾ ਮੈਂ ਕਾਹ यूं ਲੈ ਕੇ ਜਾ ਸਕਦਾ ਨਹੀਂ ਮੈਂ ਐਦਾ ਕੋਈ ਇਲਜ਼ਾਮ ਲਾਦਾ ਉਹ ਉਹ ਗਲਤ ਨਿਕਲੇ ਫਾਇਦਾ ਪੂਰ ਉਹ ਐਂਦਾ ਕੋਈ ਫਾਇਦਾ ਨਹੀਂ ਇਹ ਕੋਈ ਕ੍ਰੈਡਿਟ ਵਾਰ ਨਹੀਂ ਹੈ ਕਿ ਮੈਂ ਇਹਦੇ ਨਾਲ ਕੋਈ ਕ੍ਰੈਡਿਟ ਲੈ ਲੂੰਗਾ ਜੀ ਹੈਨਾ ਇਹ ਤਾਂ ਸਾਡੇ ਧਰਮ ਦਾ ਜਿਹੜਾ ਮਾਮਲਾ ਹੈ ਤੇ ਉਹਦੇ ਵਿੱਚ ਕੋਈ ਪਤਾ ਹੀ ਕਰਦਾ ਹੋਵੇ ਜਾਂ ਕੋਈ ਫੰਡਾਂ ਦੇ ਵਿੱਚ ਕਪੜਾ ਹੁੰਦਾ ਹੋਵੇ ਤਾਂ ਲੋਕਾਂ ਨੂੰ ਦਿਲ ਨੂੰ ਸੱਟ ਵੱਜਦੀ ਹੈ ਕਿਉਂਕਿ ਲੋਕ ਆਪਣੇ ਜਵਾਕਾਂ ਦੇ ਮੂੰਹ 'ਚੋਂ ਦੁੱਧ ਚੋਂ ਦੁੱਧ ਬੁਰਕੀਆਂ ਚੋਂ ਬੁਰਕੀ ਕੱਢ ਕੇ ਵਿਸਵੰਦ ਕਰਦੇ ਆ ਸੋ ਮੈਂ ਹੀ ਸਿੰਘ ਸਾਹਿਬ ਅੱਗੇ ਅਰਜ਼ੋਈ ਕੀਤੀ ਹੈ ਕਿ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਬਾਹਰ ਕਿ ਐ ਹੋ ਜਾਂਦਾ ਜੀ ਆਹ ਵੀ ਗੋਲਕਾਂ ਚੋਂ ਐ ਹੋ ਗਿਆ ਜੀ ਆਹ ਵੀ ਐ ਹੋ ਗਿਆ ਜੀ ਇਹਦਾ ਪਲੀਜ਼ ਆ ਮੇਰੇ ਕੋਲ ਹੈ ਜੋ ਮੈਂ ਲੈ ਕੇ ਆਇਆ ਤੇ ਜੇ ਮੇਰੇ ਤੋਂ ਕੋਈ ਹੋਰ ਕਲੈਰੀਫਿਕੇਸ਼ਨ ਇਹਨਾਂ ਬਾਰੇ ਚਾਹੀਦੀ ਹੈ ਸਬੂਤਾਂ ਬਾਰੇ ਤਾਂ ਮੈਂ ਹਾਜ਼ਰ ਹਾਂ ਜੀ ਜਦੋਂ ਮਰਜ਼ੀ ਮੈਨੂੰ ਬੁਲਾ ਲਿਓ ਮੈਂ ਹਾਜ਼ਰ ਹਾਂ ਨਹੀਂ ਮੈਂ ਕੋਈ ਇਦਾਂ ਦਾ ਰੀਲੀਜ਼ ਕਰਨ ਦੀ ਜਾਂ ਕੋਈ ਰਿਕਾਰਡਿੰਗ ਦੀ ਨਹੀਂ ਮੈਂ ਕੋਈ ਪਰ ਮੈਨੂੰ ਕੋਈ ਗੱਲ ਕਹਿਣ ਤੋਂ ਮਤਲਬ ਅਸਮਰਤਾ ਨਹੀਂ ਇਸ ਤਰ੍ਹਾਂ ਦੀ ਨਜ਼ਰ ਆਈ ਮੈਂ ਜੋ ਆਪਣਾ ਪੱਖ ਪੇਸ਼ ਕਰਨਾ ਸੀ ਸੱਧਾਰਨ ਸਾਹਿਬ ਨੇ ਕਿਹਾ ਸੀ ਕਿ 328 ਪਾਵਰਸ਼ੂਰਪਾਟੇ ਕੋ ਸਿਆਸਤ ਪਨਾ ਕੀ ਜਾਵੇ ਕਿਸੇ ਵੀ ਥਰ ਵੱਲੋਂ ਵੀ ਆਪਣੀ ਧਿਰ ਨੂੰ ਕੁਝ ਮੈਸੇਜ ਦੇਣਾ ਚਾਹੋਗੇ ਕਿ ਜਿਹੜੀ ਸਿਆਸਤ ਹੋ ਰਹੀ ਹੈ ਸਿਆਸਤ ਕਿਵੇਂ ਹੋ ਰਹੀ ਦੱਸੋ ਜੀ ਕਹਿੰਦੇ ਨਹੀਂ ਪਤਾ ਨਹੀਂ ਨੀ ਹੁਣ ਜੇ ਪੁਲਿਸ ਜੇ ਹੁਣ ਪੁਲਿਸ ਦੀ ਐਸਆਈਟੀ ਬਣਾਉਣੀ ਸਿਆਸਤ ਹੈ ਜੀ ਜਦ ਤਾ ਉਹ ਨਹੀਂ ਸਿਆਸਤ ਅਸੀਂ ਤਾਂ ਈਵਨ ਜਿਹੜਾ ਕੱਲ ਵਾਲਾ ਹੈ ਉੱਥੇ ਵੀ ਇਹੀ ਸਖਤ ਆਰਡਰ ਨੇ ਐਸਆਈਟੀ ਨੂੰ ਵੀ ਤੇ ਪੁਲਿਸ ਨੂੰ ਵੀ ਕਿ ਤੁਸੀਂ ਅੰਦਰ ਨਹੀਂ ਆਓ ਉਸੀ ਬੁਲਾਓ ਐ ਐਸਜੀਪੀਸੀ ਦੇ ਜਾਂ ਗੁਣੀ ਗਿਆਨੀ ਧਰਮ ਦੇ ਜਿਹੜੇ ਲੋਕ ਨੇ ਵਿਦਵਾਨ ਉਹਨਾਂ ਨੂੰ ਬੁਲਾਓ ਉਹ ਕਮੇਟੀ ਨਾਲ ਗੱਲ ਕਰਨਗੇ ਕੀ ਹੈ ਕਾਰਨ ਵੀ ਜੇ ਉਹ ਕਹਿਦਣ ਕਿ ਹਾਂਜੀ ਅਸੀਂ ਸੈਟੀਸਫਾਈਡ ਆ ਇਹ ਸਾਰੇ ਸਰੂਪਾਂ ਦਾ ਬਕਾਇਦਾ ਮਾਨਸਨ ਮਰਿਆਦਾ ਪਰ ਇਹ ਵੀ ਪਰਚੀਆਂ ਜਿਹੜੀਆਂ ਨੇ ਉਹ ਇੱਥੋਂ ਜਾਂ ਇੱਥੋਂ ਇਹਨਾਂ ਕੋਲ ਨਹੀਂ ਪਹੁੰਚ ਸਕਿਆ ਜੋ ਕਹਿਦਣਗੇ ਅਸੀਂ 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 ਕਹਿੰਦੇ ਠੀਕ ਹੈ ਜੀ ਸਾਨੂੰ ਕੀ ਅਸੀਂ ਕੋਈ ਸਿਆਸਤ ਕੀ ਸੀ ਕੋਈ ਧਖਲ ਅੰਦਾਜ਼ੀ ਵੀ ਨਹੀਂ ਕਰਦੇ ਕਿੰਨੇ ਕਿਚੋ ਮਗੜੀ ਮੁਕੰਮਲ ਹੋ ਜੇਗੀ ਜੀ ਜਾਣੇ ਨਹੀਂ ਦੇਖੋ ਇਹ ਤਾਂ ਕੀ ਪਤਾ ਹੁਣ ਸਾਡੇ ਕੋਲ ਕਿੰਨੀਆਂ ਸ਼ਿਕਾਇਤਾਂ ਆਉਣਗੀਆਂ ਵੀ ਕੀ ਪਤਾ ਵੀ ਐ ਤਾਂ ਵੈਸੇ ਗੁਰੂ ਸਾਹਿਬ ਦੀ ਮਹਿਮਾ ਕਰਨ ਨੂੰ ਤਾਂ ਕੋਈ ਮਨਾਹੀ ਨਹੀਂ ਕਿਸੇ ਗੱਲ ਤੋਂ ਪਰ ਇਹ ਵੀ ਜਿਸ ਕਿਸਮ ਦਾ ਹੋ ਗਿਆ ਕਿ 328 ਜਿਹੜੇ ਨੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਤਾਂ ਅਸੀਂ ਤਾਂ ਉਹਦੇ ਵਿੱਚ ਹੈਲਪ ਕਰਾਂਗੇ ਕਿਉਂਕਿ ਇੱਜਾ ਕੋਈ ਗਿਣਤੀ ਕਰਨੀ ਹੈ ਜੀ ਵੀ ਮੈਂ ਵੱਧ ਲੱਭ ਤੇ ਤਾਂ ਮੈਂ ਕੋਈ ਵੱਡਾ ਬਣ ਜਾਊਗਾ ਹਣਾ ਉਹ ਤੋਂ ਕਿਉਂ ਨਹੀਂ ਲੱਭੇਗੇ ਉਹ ਐ ਇਹਦਾ ਰਲ ਮਿਲ ਕੇ ਸਾਰਿਆਂ ਦਾ ਹੀ ਕੰਮ ਜੇ ਜੇ 328 ਵਾਲਾ ਮਸਲਾ ਹੱਲ ਹੋ ਜੂ ਤਾਂ ਸ਼ਾਂਤੀ ਹੋ ਜੂਗੀ ਤੇ ਲੋਕਾਂ ਦੇ ਵੀ ਮਨ ਨੂੰ ਸੈਟੀਸਫੈਕਸ਼ਨ ਮਿਲ ਜੂਗੀ ਕਿ ਚਲੋ ਸਾਡੇ ਧਰਮ ਵਿੱਚ ਜੋ ਇੱਕ ਕੋਈ ਕਨਫਿਊਜ਼ਨ ਸੀ ਜਾਂ ਕਹਿ ਲੋ ਵੀ ਕੋਈ ਗਲਤਫਹਿਮੀ ਸੀ ਉਹ ਠੀਕ ਹੋ ਗਈ ਐਸੀ